ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੀ ਵੀਡੀਓ ਦੇਖਣ ਲਈ। ਤੇ ਅੱਜ ਅਸੀਂ ਇੱਕ ਐਕਸਪੈਰੀਮੈਂਟ ਕਰਨ ਲੱਗੇ ਹਾਂ ਤੇ ਅਸੀਂ ਦੇਖਣ ਲੱਗੇ ਹਾਂ ਕਿ ਇੱਕ ਰੋਕਟ ਕਿਵੇਂ ਹਵਾ ਦੇ ਦਬਾਅ ਨਾਲ ਜਾਂ ਵਿੱਚ ਫਿਊਲ ਪਾ ਕੇ ਕਿਵੇਂ ਉੱਤੇ ਉੱਡਦਾ ਹੈ। ਤਾਂ ਮੈਂ ਯੁਵਰਾਜ ਸਿੰਘ ਪਲੱਸ 1 ਆਰਟਸ ਵਿੱਚ ਪੜ੍ਹਦਾ ਹਾਂ ਤੇ ਆ ਮੇਰਾ ਸਾਥੀ, ਤੇ ਅਸੀਂ ਅੱਜ ਤੁਹਾਨੂੰ ਕਿਰਿਆ ਕਰਕੇ ਦਿਖਾਵਾਂਗੇ। ਇਸ ਦੇ ਵਿੱਚ ਥੋੜ੍ਹਾ ਜਿਹਾ ਅਲਕੋਹਲ ਪਾਉਣਾ ਹੈ ਤੇ ਬੱਚੇ ਪਲੀਜ਼ ਇਹਨੂੰ ਘਰ ਨਾ ਕਰਨਾ ਟਰਾਈ। ਚਲ ਬਸ। ਤੇ ਅਸੀਂ ਵੀ ਇਸ ਦੇ ਵਿੱਚ ਪੂਰੀ ਸੇਫਟੀ ਰੱਖੀ ਹੈ। ਤਾਂ ਇੱਕ ਆਪਾਂ ਨੂੰ ਬੋਤਲ ਚਾਹੀਦੀ ਹੈ, ਇਹਦੇ ਵਿੱਚ ਅਲਕੋਹਲ ਜਾਂ ਹੋਰ ਆਪਾਂ ਪਾ ਸਕਦੇ ਹਾਂ ਜਿਸ ਨੂੰ ਅੱਗ ਲੱਗਦੀ ਜਲਦੀ। ਤੇ ਆਪਾਂ ਨੂੰ ਚਾਹੀਦਾ ਇੱਕ ਲਾਈਟਰ। ਮਨਿੰਦਰ, ਲਾਈਟਰ ਲੈ ਕੇ ਆਈਂ। ਹਾਂ, ਲਿਆ, thank you. ਤੇ ਆਪਾਂ ਇਸ ਦੇ ਵਿੱਚ ਆ ਫਿੱਟ ਕਰਾਂਗੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਇੱਕ ਧਮਾਕਾ ਹੋ ਕੇ ਉੱਤੇ ਨੂੰ ਜਾਵੇਗਾ। ਤੁਸੀਂ ਦੇਖ ਸਕਦੇ ਹੋ, ਆ ਹੋ ਗਈ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਅਸੀਂ ਇੱਕ ਬੋਤਲ ਤੇ ਅਲਕੋਹਲ ਤੇ ਇੱਕ ਲਾਈਟਰ ਨਾਲ ਕਿਵੇਂ ਇੱਕ ਅਸੀਂ ਆਪਣਾ ਘਰ ਬਣਾਇਆ, ਰੋਕਟ ਅਸਮਾਨ ਵਿੱਚ ਛੱਡਿਆ। ਤੇ ਵੱਡੇ ਵੱਡੇ ਰੋਕਟਾਂ ਵਾਸਤੇ ਵੀ ਇਸ ਦੀ ਖਾਸ ਵਰਤੋਂ ਕੀਤੀ ਜਾਂਦੀ ਹੈ। ਇਸ ਤੋਂ ਵੱਡੇ ਵੱਡੇ ਰੋਕਟ ਬਣਾ ਕੇ ਤੇ ਇਸ ਤੋਂ ਵੱਡੇ ਅਪਗ੍ਰੇਡ ਚੀਜ਼ਾਂ ਦੀ ਵਰਤੋਂ ਕੀਤੀ ਜਾਂਦੀ ਹੈ, ਜੋ ਕਿ ਰੋਕਟ ਅਸਮਾਨ ਵਿੱਚ ਭੇਜੇ ਜਾਂਦੇ ਹਨ। ਧੰਨਵਾਦ।